ਇਹ ਅੱਜ ਚੱਲੇ ਹਾਂ ਅਸੀਂ ਸਟੇਸ਼ਨ ਤੇ ਘੁੰਮਣ, ਕਿਉਂਕਿ ਮੌਸਮ ਸਾਫ਼ ਆ, ਧੁੰਦ ਖਤਮ ਹੋ ਗਈ ਆ। ਨਾਲ ਮੇਰੇ ਸਿਕੰਦਰ ਬਾਈ ਜੀ ਰੈਪਰ ਕਰਦੇ, ਜੋ ਜੋ ਕਰਦੇ।
ਫਿਰ ਉਹ ਕਹੇਗਾ ਕਿਉਂ ਫਸ ਰਿਹਾ ਕਿ
ਆਏ ਮੇਰੇ ਨਾਲ ਇੱਕ ਸੈਂਟੀ, ਇੱਕ ਹੈਗਾ ਅਮਨਾ ਨਾ ਜੀ। ਅਸੀਂ ਯਾਰ
ਡਾਂਡਾ ਡਾਂਡਾ ਡਾਂਡੇ ਦੇ ਫੈਨ ਅਸੀਂ, ਤਾਂ ਕਰਕੇ ਜੋ ਜੋ ਜੋ
ਇਹ ਡਾਂਡੇ ਨੇ ਬਾਈ, ਉਹ ਕਹਿ ਤੀ ਗਏ ਸਿਕੰਦਰ ਕਰਦਾ ਹੁੰਦਾ ਰੈਪ ਜੇ ਮਾਰਦਾ ਸੀ ਨਾ, ਕਹਿੰਦਾ ਯੋ ਯੋ, ਉਹ ਕਹਿੰਦਾ ਫਸ ਰਿਹਾ ਕੀ, ਮਤਲਬ ਉਹ ਗੱਲਬਾਤ ਜੀ ਹੈ। ਬਾਕੀ ਅਸੀਂ ਹੁਣ ਚੱਲੇ ਆ ਮਾੜਾ ਜਿਹਾ ਰਾਉਂਡ ਮਾਰਨਾ। ਬਾਕੀ ਦੱਸੋ ਬਈ ਵਿਚਾਰ ਮੈਨੂੰ। ਇਹ ਬਾਈ ਕਹਿੰਦੇ ਨੇ, ਸਿਕੰਦਰ ਕਹਿੰਦਾ ਵੀ ਇੱਕ ਉਹ ਆਉਂਦਾ ਇੰਸਟਾ ਕੈਮਰਾ, ਪਨੀ ਸਟਿੱਕ ਆਉਂਦੀ ਆ, ਉਹ ਹੌਲੀ ਹੌਲੀ ਬਾਈ ਮੈਨੂੰ ਜਦੋਂ ਸਪੋਰਟ ਕਰੋਗੇ ਨਾ ਸਪੋਰਟ, ਫਿਰ ਅਸੀਂ
ਹੁਣ ਅਸੀਂ ਲਿਆਵਾਂਗੇ, ਹੌਲੀ ਹੌਲੀ ਲਿਆਵਾਂਗੇ ਉਹ, ਕੋਈ ਨਹੀਂ, ਹਜੇ ਚੱਲਣ ਦੇ ਕੰਮ ਸਾਡਾ। ਜਿਹੜਾ ਉਹ ਹੁੰਦੀ ਆ ਸਟਿੱਕ, ਉਹ ਵੈਸੇ ਪਤਾ ਹੀ ਹੋਊ ਸਾਰੇ ਬੰਦਿਆਂ ਨੂੰ, ਤੇ ਉਹਦੇ ਨਾਲ ਵਧੀਆ ਵਿਊ ਵਗੈਰਾ ਵਧੀਆ ਸੈੱਟ ਹੋ ਜਾਂਦਾ ਕੰਮ।
ਹਾਂ
ਕੋਈ ਨਹੀਂ, ਸਾਡੀ ਟੀਮ ਆ ਸਾਰੀ ਬਾਈ,
ਹੂੰ
ਕਾਟੋ ਦੇ ਕਿਵੇਂ ਖੜੀ
ਭਰਾ ਨੂੰ ਫੁੱਲ ਜਿਹੜੀ ਵੀ ਵੀਡੀਓ ਪਾਉਂਦਾ ਇਹ।
ਆਹ ਕਾਂਟੋ ਦੇਖੋ ਬਾਈ ਜੀ ਕਿਵੇਂ ਖੜੀ ਹੈ, ਇਹ ਬਹਿ ਗਈ ਹੁਣ ਤਾਂ। ਇਹ ਕਾਂਟੋ ਹੈ। ਬਾਕੀ ਤੁਹਾਡੇ ਕਾਂਟੋ ਕਹਿੰਦੇ ਇੱਕ ਕੀ ਕਹਿੰਦੇ ਨੇ ਉਹ ਦੱਸਿਓ ਮਾੜਾ ਜਿਹਾ, ਫੜਨ ਦੀ ਕੋਸ਼ਿਸ਼ ਕਰਾਂਗੇ, ਡਰਪੋਕ ਬੰਦਾ ਸਾਡਾ ਸਵਾਦ ਜਾਂਦਾ। ਅੱਜ ਬਾਈ ਅਸੀਂ ਇੱਥੇ ਚੂਹਾ ਛੱਡ ਕੇ ਆ ਉਰੇ, ਜਦੋਂ ਅਸੀਂ ਦੁਕਾਨਦਾਰ ਦਾ ਬਲੌਗ ਬਣਾਇਆ ਸੀਗਾ ਤਾਂ ਕਰਕੇ
ਬਾਕੀ ਇੱਧਰ ਆਮਣਾ ਸਾਡਾ ਮੁੰਡਾ ਹੇਅਰ ਸੈਲੂਨ ਦਾ ਮਾਲਕ ਆ ਇਹ, ਤੇ ਜਿਹਨੇ ਕੋਈ ਕਟਿੰਗ ਦਾੜੀ ਕਰਾਉਣੀ ਆ।
ਬੋਲਿਆ ਨਹੀਂ ਗਿਆ ਸਹੀ ਯਾਰ,
ਕਰਵਾ ਸਕਦਾ।
ਉਹ ਫਿਰ
ਹੇਅਰ ਸਲੂਨ ਕਹਿ ਸਾਲਿਆ।
ਇਹ ਸੈਂਟੀ ਆ ਬਾਈ ਜੀ, ਇਹਨੂੰ ਸਾਲੇ ਨੂੰ ਐਂ ਕਹਿਣਾ ਵੀ ਕੰਮ ਕਰ ਲੈ, ਕੰਮ ਨਹੀਂ ਕਰਦਾ ਇਹ, ਵਿਹਲਾ ਰਹਿ ਕੇ
ਉਹ ਫਿਰ ਚੱਲ ਮੂੰਹ ਚੋਂ ਆਹ ਦੇਖੋ ਇੱਧਰ ਆ ਪਿਆ, ਇੱਧਰ ਲੈਂਦਾ ਨਜ਼ਾਰੇ।
ਆਪ
ਆ ਆ ਜ਼ਿੰਦਗੀ ਆ ਗਏ ਆ।
ਧੁੱਪ ਦਾ ਆਨੰਦ ਲੈ ਰਹੇ ਨੇ ਅੱਜ ਇਹ।
ਆਹ ਦੇਖ, ਆਹ ਆ ਲੈਵਲ ਇਹਨੂੰ ਕਹਿੰਦੇ ਆ।
ਸਾਲਾ ਇਹ ਮਰਿਆ ਮਰ ਮਰਿਆ
ਆਹ ਦੇਖ, ਇਹਨੂੰ ਕਹਿੰਦੇ ਆ ਲੈਵਲ, ਕਰੋ ਚੈੱਕ। ਹਾਂ ਆ ਗਏ ਆ।
ਐ ਧੁੱਪ ਦਾ ਆਨੰਦ ਲੈ ਰਹੇ ਨੇ ਅੱਜ।
ਦਾ ਆਨੰਦ ਲੈਣੇ ਸਾਰੀ ਪਬਲਿਕ ਬਾਈ।
ਤੇ ਜੀ ਵਿੱਚ ਵਿੱਚ ਇਹਨੂੰ ਬੰਦੇ ਨੂੰ ਬਾਈ ਮੈਸੇਜ ਆ ਜਾਂਦੇ ਨੇ ਵੀ ਬਈ ਵਿਆਹ ਵੂ ਕਰਾ ਲਾ, ਠੀਕ ਆ।
ਅੱਜ ਬਾਈ ਮੈਨੂੰ ਰੇਲਵੇ ਵਾਲਿਆਂ ਨੇ ਫੜ ਲਿਆਂਦਾ ਸੀ। ਹੂੰ ਹੂੰ
ਵਿਆਹ ਨਾ ਇਹ ਕਰਾ ਸਕਦਾ ਤੇ ਨਾ ਹੀ ਬਈ ਇਹਦੀ ਹਜੇ ਉਮਰ ਹੋਈ ਆ। ਵੈਸੇ ਇਹ ਲੱਗਦਾ ਚਾਹੇ ਇਹ ਡੇਢ ਫੁੱਟ ਦਾ ਬੰਦਾ, ਪਰ ਇਹ ਸਾਰੇ ਵਿਹੜੇ ਦਾ ਚਾਚਾ ਲੱਗਦਾ। ਬਸ ਇੰਨੀ ਕੁ ਅਸੀਂ ਤੁਹਾਨੂੰ ਕਹਿੰਦੇ ਆ।
ਉਹ ਕਹਿੰਦੇ ਨੇ ਅਮਰੀਕਾ ਦਾ ਨਹੀਂ ਹੈਗਾ, ਲੈ ਰਿਹਾ ਵਾ ਚਾਚਾ ਜੀ ਹੈ।
ਤੇ ਲੈ ਰਿਹਾ ਚਾਚਾ ਜੀ, ਚਾਚਾ ਜੀ ਨੂੰ ਸਾਰੇ ਬੰਦੇ ਦੁਕਾਨ ਤੇ ਕਰਦੇ ਨੇ।
ਹੂੰ
ਬਸ ਵਿਆਹ ਬੂਹ ਦੀ ਇਹਦੀ ਗੱਲ ਨਾ ਤੋਰਿਆ ਕਰੋ, ਕਿਉਂਕਿ ਬਈ ਸਰੇ ਸੜਾਕ ਬੰਦਾ ਇਹ।
ਮੈਨੂੰ ਬਾਈ ਅੱਜ ਕਮੈਂਟ ਆਇਆ ਸੀ, ਕਹਿੰਦਾ ਬਾਈ ਵਿਆਹ ਕਰਾ ਲਾ ਦੁਕਾਨ ਤੇ, ਵੀ ਤੂੰ ਨਾ ਬੈਠਾ ਕਰੀ, ਭਾਬੀ ਬਹਿ ਜਾ ਕਰੂ। ਮੈਂ ਸਾਲਾ ਸਾਡੀ ਖੁਸ਼ੀ ਨਹੀਂ ਦੇਖੀ ਜਾਂਦੀ, ਹੁਣ ਐ ਦੇਖਦੇ ਨਜ਼ਾਰੇ ਲੈਂਦੇ ਆ। ਨਹੀਂ ਹੁਣ ਨੂੰ ਕਹਿੰਦੀ ਆ ਜਾ ਭਾਈ ਰੋਟੀ ਖਾਣੀ ਆ, ਮੈਂ ਵੀ ਭੁੱਖੀ ਬੈਠੀ ਆ।
ਆ ਦੇਖ, ਆ ਬੈਠੇ ਨੇ ਫੱਕਰ ਤੰਨਾ।
ਆ ਬੈਠੇ ਨੇ ਫਕੀਰ, ਝੋਲਾ ਉਠਾਏ ਨਿਕਲ ਪੜੇਂਗੇ ਨਰਿੰਦਰ ਮੋਦੀ ਜੀ ਸਾਡੇ।
ਹੁਣ ਇਹਨਾਂ ਨਾਲ ਕਰਦੇ ਆ ਕਿਤੇ ਗੱਲਬਾਤ, ਆ ਜਾਓ। ਕੀ ਹਾਲ ਵਾ? ਕਿਆ ਕਰਦਾ ਵਾ?
ਕਿਆ ਕਰਦਾ ਹੋ?
ਹਾਂ,
ਪਤੰਗ ਲੁੱਟਦੇ ਹੋ? ਇਹ ਹੈਗੀ ਜੀ ਪਤੰਗਾਂ ਦੀ ਟੀਮ, ਦੇਖਾ ਡੋਰ ਦਿਖਾ, ਉਹ ਲੁੱਟੀ ਹੋਈ।
ਕੌਣ ਸਾ ਗਾਂਵ ਹੈ?
ਪਤੰਗ ਤਾਂ ਹੈ ਨਹੀਂ ਤੁਹਾਡੇ ਲਵੇ।
यही है। कहाँ से आए हो?
ਚਲੋ ਲੈ ਰਹੇ ਅੱਗੇ ਦਾ ਸਟੇਸ਼ਨ ਮਸ਼ਹੂਰ ਆ ਵਿਚਾਰਾ।
ਬਿਹਾਰ।
ਇੱਥੇ ਇੱਕ ਗੱਲ ਹੋ ਰਹੀ, ਸੁਨਾਮ ਸਾਜਲੀ ਸੂਜਲੀ ਫੇਲ ਨਹੀਂ ਇਹਦੇ ਮੂਰੇ, ਕਾਰਨ ਇੱਥੇ ਸਰਬੱਤ ਦਾ ਭਲਾ ਰੁਕਦੀ ਹੈ।
ਹਾਂਜੀ ਆ ਗਏ ਆ।
ਸਾਡੇ ਪਬਲਿਕ ਨੂੰ ਬਹੁਤ ਨਜ਼ਾਰੇ ਮਿਲਦੇ ਨੇ ਉਰੋਂ ਪਿੰਡਾਂ ਪੁੰਡਾਂ ਵਾਲਿਆਂ ਨੂੰ।
ਆ ਦੇਖ।
ਬਸ ਭਕਾਈ ਸਾਡੀ ਬਹੁਤ ਹੋ ਗਈ, ਬਾਕੀ ਕੱਲ ਨੂੰ ਮਾਰਾਂਗੇ।